इंडिया का प्रधानमंत्री जिसका नाम नरेंद्र मोदी, ना उसका ਅੱਗਾ ਨਾ उसका ਪਿੱਛਾ। ਉਹਨੂੰ ਜਨਤਾ ਕੀ क्या परवाह, ਕੋਈ ਮਰੇ ਕੋਈ ਗਲੇ ਹੈ, ਉਹ ਤਾਂ ਆਪਣੀ ਐਸ਼ ਪ੍ਰਸਤੀਆਂ ਕਰ ਰਿਹਾ। ਉਹ ਇੱਕ ਯੋਗੀ ਹੈ ਯੂਪੀ ਦਾ, ਉਹ ਵੀ ਛੜਾ, ਉਸਦਾ ਵੀ ਅੱਗਾ ਪਿੱਛਾ ਨਹੀਂ। ਛੜਿਆਂ ਦੀ ਤਾਂ ਸਰਕਾਰ ਹੈ ਇੱਥੇ। ਜੇ ਕਿਸੇ ਦੇ ਬੱਚੇ ਹੋਣ, ਉਹਨਾਂ ਨੂੰ ਪਤਾ ਲੱਗਦਾ ਵੀ ਮੇਰੇ ਬੱਚੇ ਕੋਈ ਦੁੱਖ ਤਕਲੀਫ ਹੋਵੇ, ਕਿੰਨਾ ਦੁੱਖ ਲੱਗੇਗਾ। ਇੱਧਰ ਆ ਜਾ ਹੁਣ ਖੱਟੜ, ਖੱਟੜ ਵੀ ਲੰਡਾ ਲੁੱਚਾ ਹੈ, ਇਹਦਾ ਵੀ ਕੋਈ ਅੱਗਾ ਪਿੱਛਾ ਨਹੀਂ। ਜੇ ਅੱਗਾ ਪਿੱਛਾ ਹੁੰਦਾ, ਨਿਆਣੇ ਹੁੰਦੇ, ਕਾਹਨੂੰ ਉੱਥੇ ਬੱਚੇ ਮਰਦੇ ਲੋਕਾਂ ਦੇ? ਧੱਕਾ ਪੰਜਾਬ ਨਾਲ ਧੱਕਾ ਕਰ ਰਹੇ ਨੇ। ਸਾਡੀ ਧਰਤੀ ਦੇ ਵਿੱਚ ਹੀ ਬੈਰੀਕੇਡ ਲਾ ਲਏ। ਸਾਡਾ ਪੰਜਾਬ ਹੈ, ਸਾਡੇ ਪੰਜਾਬ ਦੇ ਖੜੇ ਲੋਕਾਂ ਦੇ, ਸ਼ਾਂਤਮਈ ਲੋਕਾਂ ਦੇ ਖੜਿਆਂ ਤੇ ਹੀ ਗੋਲੀਆਂ ਚਲਾ ਰਹੇ ਨੇ। ਔਰ ਹੋਰ ਦੇ ਕਿੰਨੀ ਇਹ ਬਦਮਾਸ਼ੀ ਕਰ ਰਹੇ ਨੇ। ਬਦਮਾਸ਼ੀ ਇਹਨਾਂ ਦੀ ਇਹ ਹੈ ਵੀ ਟੀਅਰ ਗੈਸ ਦਾ ਗੋਲਾ ਛੱਡਣਾ, ਨਾਲ ਫਾਇਰ ਮਾਰ ਦੇਣਾ, ਤਾਂ ਕਿ ਪਤਾ ਨਾ ਲੱਗੇ ਵੀ ਟੀਅਰ ਗੈਸ ਚੱਲੀ ਹੈ ਵੀ ਗੋਲੀ ਤਾਂ ਚੱਲੀ ਹੋਣੀ। ਇਹ ਜਿਹੜੇ ਸਾਡੇ ਲੀਡਰ ਨੇ, ਜੇ ਇਹ ਟਿਕਾ ਕੇ ਰੱਖ ਰਹੇ ਨੇ ਵੀ ਟਿਕੋ ਟਿਕੋ ਟਿਕੋ, ਇਹ ਯੂਥ ਦਾ ਤਿਆਰ ਖੜਿਆ। ਦੇਖੋ, ਜਿਹੜਾ ਤਾਂ ਇਹ ਮਦਨ ਜਲਾਲਪੁਰ ਹੈ, ਇਹਦੀ ਤਾਂ ਪੋਲਿਟਿਕਸ ਹੈ, ਕਲੀਅਰ ਹੈ, ਇਹਦਾ ਹੈ ਨਹੀਂ। ਜ਼ਿਮੀਂਦਾਰਾਂ ਨੇ ਛਿੱਤਰ ਮਾਰੇ, ਉਹ ਪੋਲਿਟਿਕਸ ਨੂੰ ਉਹਨੇ ਘੁਮਾਤੀ ਦੂਜੇ ਪਾਸੇ ਨੂੰ, ਬਈ ਲੈ ਮੇਰੇ ਤਾਂ ਉਹਨਾਂ ਨੇ ਮਾਰੇ, ਮੇਰੇ ਤਾਂ ਪੂੰਝ ਰਹੇ ਸੀ। ਯਾਰ ਜੇ ਪੂੰਝਣ ਦੀ ਕੀ ਲੋੜ ਹੈ, ਪਿੱਛੋਂ ਪਾਣੀ ਮਾਰੇਗਾ ਕੋਈ? ਜੇ ਤੇਰੇ ਮੂੰਹ ਤੇ ਲੱਗਿਆ ਸੀ, ਤੇਰੇ ਮੂੰਹ ਤੇ ਕੱਪੜੇ ਨਾਲ ਸਾਫ਼ ਕਰਾਂਗੇ। ਇਹਦੀ ਤਾਂ ਪੋਲਿਟਿਕਸ ਹੈ। ਇੰਨਾ ਕੁਝ ਹੋ ਲਿਆ ਉਰੇ, ਇੱਕ ਦਿਨ ਵੀ ਇਸਕਾ ਬਿਆਨ ਆਇਆ ਸੁਖਬੀਰ ਬਾਦਲ ਦਾ ਵੀ ਹਰਿਆਣਾ ਸਰਕਾਰ ਧੱਕਾ ਕਰ ਰਹੀ ਹੈ, ਖੱਟੜ ਸਰਕਾਰ ਧੱਕਾ ਕਰ ਰਹੀ ਹੈ? ਕਿਉਂਕਿ ਕਿਉਂ ਨਹੀਂ ਬੋਲਦੇ ਹੋ? ਉਹਨਾਂ ਨੂੰ ਪਤਾ ਵੀ ਸਾਡਾ ਗੱਠਜੋੜ ਹੋਣਾ, ਗੱਠਜੋੜ ਦੇ ਫੇਲ ਹੈ, ਉਹਦਾ ਖਤਮ ਹੋ ਗਈ ਅਕਾਲੀ ਵੀ ਹੁਣ ਇਸ ਅੰਦੋਲਨ ਨੇ ਖਤਮ ਕਰਤੇ।
ਸੁਖਬੀਰ ਬਾਦਲ ਨੇ ਜਿਹੜੀ ਆ ਉਹ ਉਹ, ਅਹ, ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਕੱਢੀ ਹੋਈ ਸੀ, ਪਰ ਲੱਗਦਾ ਨਹੀਂ ਕਦੇ ਇਹਨਾਂ ਨੇ, ਇਹਨਾਂ ਦੀ ਸਰਕਾਰ ਰਹੀ ਹੈ ਜਾਂ congress ਦੀ ਵੀ ਰਹੀ ਹੈ, ਪਰ ਲੱਗਦਾ ਨਹੀਂ ਕਦੇ ਇਹਨਾਂ ਨੇ ਕਿਸਾਨ ਬਚਾਓ ਯਾਤਰਾ ਕੱਢੀ ਹੋਵੇ।
ਕਦੇ ਨਹੀਂ ਕੱਢੀ, ਕਦੇ ਵੀ ਨਹੀਂ ਕੱਢੀ ਇਹਨਾਂ ਨੇ ਕਦੇ। ਇਹ ਤਾਂ ਇਹ ਤਾਂ ਹੁਣ ਕੱਢ ਰਹੇ ਵੀ ਸ਼ਾਇਦ ਸਾਡਾ ਗੱਠਜੋੜ ਹੋ ਜਾਏਗਾ bjp ਨਾਲ, ਇਲੈਕਸ਼ਨਾਂ ਆ ਗਈਆਂ ਸਤਾਈ ਜੇ ਅਸੀਂ ਕੁਛ ਮਾੜਾ ਮੋਟਾ ਕਾਮਯਾਬੀ ਕਰ ਲਾਂਗੇ। ਹੁਣ ਇਹਨੇ ਅੰਦੋਲਨ ਨੇ ਭੱਠਾ ਬਿਠਾ ਦਿਆ ਨਾ ਜਮੀ ਤੇ ਹੀ।
इंडिया का प्रधानमंत्री जिसका नाम नरेंद्र मोदी, ना उसका ਅੱਗਾ ਨਾ उसका ਪਿੱਛਾ। ਉਹਨੂੰ ਜਨਤਾ ਕੀ ਕਿਆ ਪਰਵਾਹ, ਕੋਈ ਮਰੇ ਕੋਈ ਗਲੇ ਹੈ, ਉਹਦਾ ਆਪਣੀ ਐਸ਼ ਪ੍ਰਸਤੀਆਂ ਕਰ ਰਿਹਾ। ਜਿਹੜਾ ਇਸਨੇ ਇਹ ਕਰਿਆ ਨਾ, ਇਹ ਕੰਮ ਜਾਂ ਪੁੱਠਾ ਜਿਹਾ ਹੈ। ਇਹ ਤਾਂ ਜਿੰਨੇ ਵੀ ਸਾਡੇ ਪੰਜਾਬ ਦੇ ਕਿਸਾਨ ਜਾਂ ਹਰਿਆਣੇ ਦੇ ਕਿਸਾਨ ਜਾਂ ਯੂਪੀ ਦੇ ਕਿਸਾਨ ਜਾਂ ਸਾਰੇ ਇੰਡੀਆ ਦੇ ਕਿਸਾਨ ਹੁਣ ਇਕਜੁੱਟ ਹੋ ਚੁੱਕੇ ਆ। ਇਹਨਾਂ ਦਾ ਪੰਜ ਮਿੰਟ ਦਾ ਸਾਡਾ ਇਹ ਖਿਲਾਰ ਪੱਟਣਾ ਪੁੱਟਣਾ, ਜਿੱਦਣ ਇਹ ਤੋੜਨੇ ਨੇ ਫਿਰ ਦੇਖੀ ਉਹਦਾ ਇਕੱਠ ਕਿੰਨਾ ਹੋਏਗਾ। ਇੱਧਰ ਵੀ ਲੋਕ ਹੋਣਗੇ, ਪਰਲੀ ਸਾਈਡ ਵੀ ਲੋਕ ਹੋਣਗੇ, ਇੱਧਰ ਵੀ ਲੋਕ, ਪਰਾਂ ਵੀ ਲੋਕ। ਇਹਨਾਂ ਦਾ ਘੇਰ ਕੇ ਅਸੀਂ ਪਾਰ ਜਾਵਾਂਗੇ, ਮਿੰਟ ਲਾਵਾਂਗੇ। ਰਹੀ ਗੱਲ ਉਹ ਇੱਕ ਯੋਗੀ ਹੈ ਯੂਪੀ ਦਾ, ਉਹ ਵੀ ਛੜਾ, ਉਸਦਾ ਵੀ ਅੱਗਾ ਪਿੱਛਾ ਨਹੀਂ। ਛੜਿਆਂ ਦੀ ਤਾਂ ਸਰਕਾਰ ਹੈ ਇੱਥੇ। ਜੇ ਕਿਸੇ ਦੇ ਬੱਚੇ ਹੋਣ, ਉਹਨਾਂ ਨੂੰ ਪਤਾ ਲੱਗਦਾ ਵੀ ਮੇਰੇ ਬੱਚੇ ਕੋਈ ਦੁੱਖ ਤਕਲੀਫ ਹੋਵੇ, ਕਿੰਨਾ ਦੁੱਖ ਲੱਗੇਗਾ। ਇੱਧਰ ਆ ਜਾ ਹੁਣ ਖੱਟੜ, ਖੱਟੜ ਵੀ ਸਾਡਾ ਲੁੱਚਾ ਹੈ, ਇਹਦਾ ਵੀ ਕੋਈ ਅੱਗਾ ਪਿੱਛਾ ਨਹੀਂ। ਜੇ ਅੱਗਾ ਪਿੱਛਾ ਹੁੰਦਾ, ਨਿਆਣੇ ਹੁੰਦੇ, ਕਾਹਨੂੰ ਉੱਥੇ ਬੱਚੇ ਮਰਦੇ ਲੋਕਾਂ ਦੇ? ਕੱਲ ਕਿਸਾਨ ਮਰ ਗਿਆ ਇੱਕ, ਕਿੰਨੀ ਮਾੜੀ ਗੱਲ ਹੈ। ਰਹੀ ਗੱਲ ਇਹ ਖੱਟੜ, ਯੋਗੀ ਔਰ ਦੂਆ ਉਹ ਭੈਣ ਚੋਦ ਕਿਆ ਮੋਦੀ, ਇਹ ਜਿੰਨਾ ਮਰਜ਼ੀ ਆਪਣਾ ਜ਼ੋਰ ਲਾ ਲੈ, ਇਹ ਜਨਤਾ ਨਹੀਂ ਰੁਕਦੀ, ਨਹੀਂ ਰੁਕਦੀ।
ਹੂੰ
ਇਹ ਧੱਕਾ ਪੰਜਾਬ ਨਾਲ ਧੱਕਾ ਕਰ ਰਹੇ ਨੇ। ਸਾਡੀ ਧਰਤੀ ਦੇ ਵਿੱਚ ਹੀ ਬੈਰੀਗੇਡ ਲਾ ਲਏ। ਸਾਡਾ ਪੰਜਾਬ ਹੈ, ਸਾਡੇ ਪੰਜਾਬ ਦੇ ਖੜੇ ਲੋਕਾਂ ਦੇ, ਸ਼ਾਂਤਮਈ ਲੋਕਾਂ ਦੇ ਖੜਿਆਂ ਤੇ ਹੀ ਗੋਲੀਆਂ ਚਲਾ ਰਹੇ ਨੇ। ਔਰ ਹੋਰ ਦੇ ਕਿੰਨੀ ਇਹ ਬਦਮਾਸ਼ੀ ਕਰ ਰਹੇ ਨੇ। ਬਦਮਾਸ਼ੀ ਇਹਨਾਂ ਦੀ ਇਹ ਹੈ ਵੀ ਟੀਅਰ ਗੈਸ ਦਾ ਗੋਲਾ ਛੱਡਣਾ, ਨਾਲ ਫੈਰ ਮਾਰ ਦੇਣਾ, ਤਾਂ ਕਿ ਪਤਾ ਨਾ ਲੱਗੇ ਵੀ ਟੀਅਰ ਗੈਸ ਚੱਲੀ ਹੈ ਵੀ ਗੋਲੀ ਤਾਂ ਚੱਲੀ ਹੋਣੀ। ਇੰਨੀ ਇਹ ਬਦਮਾਸ਼ੀ ਕਰ ਰਹੇ ਨੇ।
ਉਸ ਪਾਸੋਂ ਜਿਹੜਾ ਲਗਾਤਾਰ ਜਿਹੜੇ ਗੋਲੇ ਬਰੂਦ ਸੱਟੇ ਜਾ ਰਹੇ ਸੀ, ਅਥਰੂ ਗੈਸ ਦੇ ਗੋਲੇ ਹੋ ਗਏ ਜਾਂ ਰਬੜ ਬੁਲਟ ਵੀ ਸੱਟੀ ਗਈ ਹੈ, ਸੋ ਅਹ, ਤੁਹਾਨੂੰ ਕੀ ਲੱਗਦਾ ਉਸ ਤੋਂ ਬਾਅਦ ਵੀ ਜਿਹੜੇ ਯੂਥ ਇੱਥੇ ਪਹੁੰਚਿਆ ਹੋਇਆ ਜਾਂ ਬਜ਼ੁਰਗ ਪਹੁੰਚੇ ਨੇ, ਮਾਤਾਵਾਂ ਪਹੁੰਚੇ ਨੇ, ਭੈਣਾਂ ਪਹੁੰਚੀਆਂ ਨੇ, ਤਾਂ ਲੱਗਦਾ ਵੀ ਕਿਸਾਨਾਂ ਦੇ ਹੌਸਲੇ ਹੁਣ ਬੁਲੰਦ ਨੇ?
ਬੁਲੰਦ ਐਨ ਐਨ ਬੁਲੰਦ। ਇਹਦਾ ਕਹਿੰਦੇ ਨੇ ਵੀ ਇਹਦਾ ਕਹੇ ਵੀ ਸਾਨੂੰ ਛੁੱਟੀ ਦਿਓ, ਆਰ ਪਾਰ ਦੀ ਲੜਾਈ ਕਰਨ ਨੂੰ ਅਸੀਂ ਤਿਆਰ ਬੈਠੇ ਆ। ਇਹ ਜਿਹੜੇ ਸਾਡੇ ਲੀਡਰ ਨੇ ਜੇ ਇਹ ਟਿਕਾ ਕੇ ਰੱਖ ਰਹੇ ਨੇ ਵੀ ਟਿਕੋ ਟਿਕੋ ਟਿਕੋ। ਇਹ ਯੂਥ ਦਾ ਤਿਆਰ ਖੜਿਆ, ਨਿਹੰਗ ਸਿੰਘ ਤਿਆਰ ਖੜੇ। ਨਿਹੰਗ ਸਿੰਘ ਕਹਿੰਦੇ ਐਨ ਲਲਕਾਰ ਰਹੇ ਤੇ ਵੀ ਸਾਨੂੰ ਚੱਲਣ ਦਿਓ ਕਿ ਆਰ ਪਾਰ ਕਰ ਹੀ ਲੈਣ ਦਿਓ। ਆਰ ਪਾਰ ਕਰਨ ਤਿਆਰ ਬੈਠੀ ਜਨਤਾ ਨਾਲ ਗੱਲ ਦੋ ਹੱਥ ਦੇਖਣ ਨੂੰ। ਹੋਰ
ਅੱਜ ਕਿਸਾਨ ਦੀਆਂ ਕੁਝ ਜਥੇਬੰਦੀਆਂ ਜਿਹੜੀਆਂ bjp ਦੇ ਕਈ ਵੱਡੇ ਲੀਡਰ ਜਿਹੜੇ ਨੇ ਉਹਨਾਂ ਦਾ ਘਰ ਦਾ ਘਿਰਾਵ ਵੀ ਕਰਨ ਜਾ ਰਹੀਆਂ ਨੇ।
ਕਿਨਕਾ?
bjp ਦੇ ਜਿਹੜੇ ਵੱਡੇ ਲੀਡਰ ਨੇ ਪੰਜਾਬ।
ਹਾਂ, ਜਾਣਗੇ, ਕੋਈ ਡਰ ਨਹੀਂ। ਹੁਣ ਦੇਖੋ, ਉਹ ਗੋਲੇ ਛੱਡ ਰਹੇ ਨੇ ਟੀਅਰ ਗੈਸ ਦੇ, ਸਾਡੀ ਯੂਥ ਹੁੰਦਾ ਉਹ ਖਿਲਾਉਣਾ ਖਿਲਾਉਣਾ ਸਮਝ ਰਹੇ ਨੇ ਉਹ ਗੋਲੇ ਨੂੰ। ਗੋਲਾ ਆਏਗਾ, ਹੱਥ ਮੈਂ ਇਸ ਤਰ੍ਹਾਂ ਫੜ ਲੈਣਗੇ।
ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਤਾਂ ਫੇਲ ਹੈ ਸਾਡੀ, ਅਹ ਅੱਥਰੂ ਗੈਸ ਦੇ ਗੋਲੇ ਛੱਡਣੇ, ਤਾਂ ਉਸ ਕਰਕੇ ਚੋਰੀ ਚੋਰੀ ਵਿੱਚ ਨੂੰ ਫੈਰ ਮਾਰਦੇ ਨੇ, ਮਾਰਦੇ ਨੇ ਫੈਰ, ਉਹ ਮਾਰ ਰਹੇ ਨੇ, ਕਈਆਂ ਦੇ ਲੱਗੇ ਹੋਏ ਨੇ। ਤੇ ਕੁਛ ਨਹੀਂ, ਜਨਤਾ ਦੇ ਮੂਹਰੇ ਇਹ ਚੀਜ਼ਾਂ ਨਹੀਂ ਅੜੇ ਕਰਦੀਆਂ।
ਕਿਸਾਨਾਂ ਦਾ ਕਹਿਣਾ ਹੈ ਕਿ ਤਾਨਾਸ਼ਾਹ ਰਵੱਈਆ ਜਿਹੜਾ ਹੈ ਉਹ ਹਰਿਆਣਾ ਦੇ ਪਾਸੋਂ ਪੰਜਾਬ 'ਚ ਹੋ ਰਿਹਾ ਹੈ, ਉਹ ਕਿਸਾਨਾਂ ਦੇ ਉੱਪਰ ਹੋ ਰਿਹਾ।
ਹਾਂ ਹਾਂ
ਪਰ ਇੱਕ ਤਸਵੀਰ ਜਿਹੜੀ ਹੈ ਉਹ ਪੇਸ਼ ਕੀਤੀ ਜਾ ਰਹੀ ਹੈ, ਜਿਹੜੇ bjp ਦੇ ਕੁਝ ਲੀਡਰ ਨੇ, ਸੀਨੀਅਰ ਨੇਤਾ ਜਿਹੜੇ ਨੇਗੇ, ਉਹ ਇਹ ਕਹਿ ਰਹੇ ਨੇ ਵੀ ਜਿਹੜੀ ਕਿਸਾਨ ਜਿਹੜੇ ਨੇ ਉਹ ਉਪਦਰਵ ਕਰ ਰਹੇ ਸੀਗੇ, ਪਹਿਲਾਂ ਉਹਨਾਂ ਵੱਲੋਂ ਕੀਤਾ ਗਿਆ, ਫਿਰ ਹਰਿਆਣਾ।
ਨਹੀਂ ਕਰ ਨਹੀਂ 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 ਨਹੀਂ, ਇਹਦਾ ਝੂਠ ਬੋਲਦੇ ਨੇ, ਇਹਦਾ ਝੂਠ ਬੋਲਦੇ ਨੇ। ਸ਼ਾਂਤਮਈ ਖੜੇ ਨੇ ਵਿਚਾਰੇ। ਕਿਹੜੀ, ਖੜ ਜਾਓ ਇੱਕ ਮਿੰਟ, ਮੈਂ ਤਾਂ ਇਹੀ ਭੁਲੇਖਾ ਕੱਢ ਦਿਆਂ। ਇੱਥੇ ਕਿਹੜੀ ਹਰਿਆਣਾ ਸਰਕਾਰ ਦੀ ਐਸੀ ਪ੍ਰਾਪਰਟੀ ਹੈ ਜਿਹੜੀ ਨੂੰ ਇਹ ਤੋੜ ਰਹੇ ਨੇ, ਭੰਨ ਰਹੇ ਨੇ? ਕੋਈ ਹੈ ਦਿਖਦੀ ਹੈ ਕੋਈ ਇਹਨਾਂ ਦਾ? ਨਾ ਮਕਾਨ, ਨਾ ਲੈਣਾ ਨਾ ਦੇਣਾ। ਸੜਕ ਹੈ, ਸਾਡੀ ਸੜਕ ਹੈ, ਲੋਕਾਂ ਦੀ ਸੜਕ ਹੈ, ਲੋਕਾਂ ਦੇ ਪੈਸਿਆਂ ਨਾਲ ਬਣੀ ਹੈ। ਕੌਣ ਹੈ ਰੋਕਣ ਵਾਲੇ? ਇਹ ਧੱਕਾ ਕਰ ਰਹੇ, ਬਦਮਾਸ਼ੀ ਇਹਨਾਂ ਦੀ, ਇਹ ਬਦਮਾਸ਼ੀ ਹੈ ਖੱਟੜ ਸਰਕਾਰ ਕੀ। ਸਾਡੀ ਹੈ ਸੜਕ, ਮਾਨਯੋਗ ਹਾਈ ਕੋਰਟ ਨੇ ਵੀ ਕਹਿ ਤਿਆ ਹੁਣ ਤਾਂ ਵੀ ਇਹ ਕੌਣ ਨੇ ਰੋਕਣ ਵਾਲੇ, ਰੋਕਾ ਕਿਉਂ ਲਾ ਰਹੇ ਨੇ? ਇਹਨਾਂ ਨੂੰ ਲੱਗਣ ਦਿਓ, ਥਾਂ ਵੀ ਦਿਓ ਉਹਨਾਂ ਨੂੰ ਦਿੱਲੀ 'ਚ ਧਰਨਾ ਲਾਉਣ ਵਾਸਤੇ। ਇਹ ਜਿਹੜੀ ਚੀਜ਼ਾਂ, ਜਿਹੜੇ ਆਰਡਰ ਪਾਸ ਹੋਏ ਨੇ ਹਾਈ ਕੋਰਟ ਦੇ, ਬਾਅਦ ਦੇ ਵਿੱਚ ਉਹਨਾਂ ਨੂੰ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਆਰਡਰਾਂ ਦੀ ਕਿੰਨੀ ਬੁੱਕਤ ਹੈ। ਜੇ ਬੰਦੇ ਪੰਜ ਸੱਤ ਮਰ ਗਏ ਇਧਰੋਂ, ਸਿਆਰੀ ਤਿੰਨ ਸੌ ਦੋ ਦੇ ਕੇਸ ਵੀ ਰਜਿਸਟਰ ਹੋਣਗੇ ਔਰ ਜਿਹੜਾ ਮੁਆਵਜ਼ਾ ਵੀ ਲੱਖਾਂ ਕਰੋੜਾਂ ਰੁਪਏ ਪੈਣਾ ਇਹਨਾਂ ਤੇ। ਇਹ ਇਹ ਆਰਡਰ ਸਟੈਂਡ ਕਰੂਗਾ ਇਹ ਜਿਹੜਾ ਹਾਈ ਕੋਰਟ ਨੇ ਪਾਸ ਕੀਤਾ, ਤੇ ਇਹਨਾਂ ਦਾ ਬੁਰਾ ਹਾਲ ਹੋਏਗਾ ਨਾ ਦਾ।
congress ਦੀ ਸਰਕਾਰ ਸੈਂਟਰ ਦੇ ਵਿੱਚ ਕਈ ਸਾਲ ਰਹੀ ਹੈ, ਸਟੇਟ ਦੇ ਵਿੱਚ ਗੱਲ ਕਰੀਏ ਆਪਣੇ ਸੂਬੇ ਦੇ ਵਿੱਚ ਵੀ ਕਈ ਸਾਲ ਰਾਜ ਕੀਤਾ congress ਦੀ ਸਰਕਾਰ। ਸੋ ਹੁਣ ਜਿਹੜੇ ਸੂਬਾ ਪ੍ਰਧਾਨ ਨੇ congress ਦੇ ਰਾਜਾ ਵੜਿੰਗ, ਉਹ ਵੀ ਲਗਾਤਾਰ ਕਿਸਾਨਾਂ ਦੇ ਵਿੱਚ ਜਾ ਰਹੇ ਨੇ। ਉਹ ਇੱਕ ਜਿਹੜੇ ਸਾਬਕਾ ਐਮਐਲਏ ਨੇ ਮਦਨ ਲਾਲ ਜਲਾਲਪੁਰ, ਉਹਨਾਂ ਤੇ ਵੀ ਕਿਸਾਨਾਂ ਦਾ ਜਿਹੜਾ ਉਹ ਗੁੱਸਾ ਉਤਰਿਆ ਹੈਗਾ।
ਅੱਛਾ,
ਤੁਹਾਨੂੰ ਕੀ ਲੱਗਦਾ ਕਿ ਇਹ ਸਾਥ ਦੇ ਰਹੇ ਜਾਂ ਪੋਲਿਟਿਕਸ ਹੈ?
ਦੇਖੀਏ, ਦੇਖੋ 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 ਦੇ- ਦੇਖੋ ਜਿਹੜਾ ਤਾਂ ਇਹ ਮਦਨ ਜਲਾਲਪੁਰ ਹੈ, ਇਹਦੀ ਤਾਂ ਪੋਲਿਟਿਕਸ ਹੈ, ਕਲੀਅਰ ਹੈ, ਇਹਦਾ ਮੈਂ ਹੈ ਨਹੀਂ। ਜ਼ਿਮੀਂਦਾਰਾਂ ਨੇ ਛਿੱਤਰ ਮਾਰੇ, ਉਹ ਪੋਲਿਟਿਕਸ ਨੂੰ ਉਹਨੇ ਘੁਮਾਤੀ ਦੂਜੇ ਪਾਸੇ ਨੂੰ, ਬਈ ਲੈ ਮੇਰੇ ਤਾਂ ਉਹਨਾਂ ਨੇ ਮਾਰੇ, ਮੇਰੇ ਤਾਂ ਪੂੰਝ ਰਹੇ ਸੀ। ਯਾਰ ਜੇ ਪੂੰਝਣ ਦੀ ਕੀ ਲੋੜ ਹੈ, ਪਿੱਛੋਂ ਪਾਣੀ ਮਾਰੇਗਾ ਕੋਈ? ਇਹ ਤੇਰੇ ਮੂੰਹ ਤੇ ਲੱਗਿਆ ਸੀ, ਤੇਰੇ ਮੂੰਹ ਤੇ ਕੱਪੜੇ ਨਾਲ ਸਾਫ਼ ਕਰਾਂਗੇ। ਇਹਦੀ ਤਾਂ ਪੋਲਿਟਿਕਸ ਹੈ।
ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਪਰ ਦੂਜੇ ਪਾਸੇ ਦੂਜੇ ਪਾਸੇ ਚੋਣਾਂ ਦੇ ਵਿੱਚ ਹੁਣ ਗੱਲ ਇਹ ਵੀ ਚੱਲ ਰਹੀ ਹੈ ਕਿ ਲੋਕ ਸਭਾ ਚੋਣਾਂ ਆ ਰਹੀ ਹੈ ਵੀ ਇਹਨਾਂ ਦਾ ਜਿਹੜਾ ਪੁਰਾਣਾ ਰਿਸ਼ਤਾ ਸੀਗਾ bjp ਦੇ ਨਾਲ, ਉਹ ਗੱਠਜੋੜ ਜਿਹੜਾ ਟੁੱਟਿਆ ਸੀਗਾ, ਉਹ ਫਿਰ ਤੋਂ ਸ਼ੁਰੂ ਕਰਨ ਜਾ ਰਿਹਾ।
ਉਹ ਨਹੀਂ ਨਹੀਂ, ਉਹਦਾ ਬੇਕਾਰ ਹੈ। ਇੱਕ ਮਿੰਟ, ਮੈਂ ਦਵਾਂ ਜਵਾਬ। ਬਾਈ ਜੀ, ਇੰਨਾ ਕੁਝ ਹੋ ਲਿਆ ਉਰੇ, ਇੱਕ ਦਿਨ ਵੀ ਇਸਕਾ ਬਿਆਨ ਆਇਆ ਅਹ ਸੁਖਬੀਰ ਬਾਦਲ ਦਾ ਵੀ ਅਹ, ਹਰਿਆਣਾ ਸਰਕਾਰ ਧੱਕਾ ਕਰ ਰਹੀ ਹੈ, ਖੱਟੜ ਸਰਕਾਰ ਧੱਕਾ ਕਰ ਰਹੀ ਹੈ? ਕਿਉਂਕਿ ਕਿਉਂ ਨਹੀਂ ਬੋਲਦੇ ਉਹ? ਉਹਨਾਂ ਨੂੰ ਪਤਾ ਵੀ ਸਾਡਾ ਗੱਠਜੋੜ ਹੋਣਾ, ਗੱਠਜੋੜ ਫੇਲ ਹੈ ਉਹਦਾ, ਖਤਮ ਹੋ ਗਈ ਅਕਾਲੀ ਵੀ ਹੁਣ ਇਸ ਅੰਦੋਲਨ ਨੇ ਖਤਮ ਕਰਤੇ।
ਇੱਕ ਦਿਨ ਵੀ ਨਹੀਂ ਬੋਲਿਆ ਸੁਖਬੀਰ। ਹੁਣ ਤੁਸੀਂ ਉਹ ਉੱਥੇ ਖੜਾ ਕੇ ਮੈਂ ਫਾਇਰ ਕਰ ਦਿੰਦਾ ਕਿਸੇ ਦੇ, ਇਸ ਤੇ ਫਾਇਰ ਕਰ ਦਿੰਦਾ ਮੈਂ ਮੈਂ ਇਹਦਾ ਬਿਆਨ ਲਿਖ ਕੇ ਫੱਟ ਮੇਰੇ ਤਿੰਨ ਸੌ ਸੱਤ ਦਾ ਪਰਚਾ ਦੇ ਦੇਣਗੇ ਇਹ ਪੁਲਿਸ ਵਾਲੇ। ਹੁਣ ਕਿਉਂ ਨਹੀਂ ਦਿੰਦੇ? ਇਹ ਕੋਈ ਇਹਨਾਂ ਨੂੰ ਠੇਕਾ ਨਹੀਂ ਦਿਆ ਵੀ ਤੁਸੀਂ ਗੋਲੀਆਂ ਮਾਰੋ ਸਿੱਧੀਆਂ। ਕਾਨੂੰਨ ਕੁਛ ਨਹੀਂ ਕਹਿੰਦਾ ਐਸਾ। ਨੋ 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 ਨੋ, ਤੇ ਦੇ ਦੇ ਰਹੇ ਪਰਚਾ ਦਿਆ ਕਿਸੇ ਦੇ? ਤੂੰ ਦੇਖ ਲੈ, ਕਿਸੇ ਦੇ ਮਾਰ ਕੇ ਫੋਕਾ ਫਾਇਰ ਕਰਦੇ, ਤੇਰੇ ਫੱਟ ਤਿੰਨ ਸੌ ਸੱਤ।
ਸੁਖਬੀਰ ਬਾਦਲ ਨੇ ਜਿਹੜੀ ਆ ਉਹ ਉਹ, ਅਹ, ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਕੱਢੀ ਹੋਈ ਸੀਗੀ, ਪਰ ਲੱਗਦਾ ਨਹੀਂ ਕਦੇ ਇਹਨਾਂ ਨੇ, ਇਹਨਾਂ ਦੀ ਸਰਕਾਰ ਰਹੀ ਹੈ ਜਾਂ congress ਦੀ ਵੀ ਰਹੀ ਹੈ, ਪਰ ਲੱਗਦਾ ਨਹੀਂ ਕਦੇ ਇਹਨਾਂ ਨੇ ਕਿਸਾਨ ਬਚਾਓ ਯਾਤਰਾ ਕੱਢੀ ਹੋਵੇ।
ਕਦੇ ਨਹੀਂ ਕੱਢੀ, ਕਦੇ ਵੀ ਨਹੀਂ ਕੱਢੀ ਇਹਨਾਂ ਨੇ ਕਦੇ। ਇਹਦਾ ਇਹ ਤਾਂ ਹੁਣ ਕੱਢ ਰਹੇ ਵੀ ਸ਼ਾਇਦ ਸਾਡਾ ਗੱਠਜੋੜ ਹੋ ਜਾਏਗਾ bjp ਨਾਲ, ਇਲੈਕਸ਼ਨਾਂ ਆ ਗਈਆਂ ਸਤਾਈ, ਜੇ ਅਸੀਂ ਕੁਛ ਮਾੜਾ ਮੋਟਾ ਕਾਮਯਾਬੀ ਕਰ ਲਾਂਗੇ। ਹੁਣ ਇਹਨੇ ਅੰਦੋਲਨ ਨੇ ਭੱਠਾ ਬਿਠਾ ਤੇ ਇਹਨਾਂ ਦਾ ਜਮੀ ਤੇ ਹੀ। ਅੰਦੋਲਨ ਨੇ ਖਤਮ ਕਰਤੇ ਇਹ। ਅਕਾਲੀ ਦਾ ਖਤਮ ਹੀ ਹੋ ਗਿਆ, ਹੁਣ bjp ਵੀ ਖਤਮ ਹੋ ਗਈ, ਰਿਹਾ ਨਹੀਂ ਕੁਛ ਨਹੀਂ ਪੱਲੇ।